जब राहुल गांधी खुदकुशी करने वाले किसान सुरजीत के घर आए तो यहाँ पर माहौल काफी भावुक हो गया था। जो इस घर की औरतें थी और इस घर का बेटा था, वो काफी राहुल गांधी के गले लग के रोने लगे थे। हमारे साथ आ, माता जी हैं आ, जो राहुल से मिले। आप राहुल गांधी से मिले, आ, राहुल गांधी ਨੇ ਕੀ ਕਿਹਾ ਤੁਹਾਨੂੰ, ਕੋਈ ਭਰੋਸਾ ਦਿੱਤਾ ਜਾਂ ਤੁਸੀਂ ਕੀ ਗੱਲ?
ਹਾਂਜੀ, ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੇ ਨਾਲ ਹੈ, ਤੁਹਾਡਾ ਸਾਥ ਦਵਾਂਗੇ ਜਦ ਤੱਕ ਅਸੀਂ ਚ- ਉਹ ਹੈਗੇ ਹਾਂ, ਅਸੀਂ ਤੁਹਾਡਾ ਸਾਥ ਦਵਾਂਗੇ। ਹਾਂਜੀ।
ਹੋਰ ਕੀ ਗੱਲਬਾਤ ਹੋਈ ਤੁਹਾਡੀ ਉਹਨਾਂ ਨਾਲ ਜਿਹਦੇ ਚ ਉਹਨਾਂ ਨੇ ਤੁਹਾਡੇ ਨਾਲ ਦੁੱਖ ਦਰਦ ਸਾਂਝਾ ਕੀਤਾ ਹੋਵੇ?
ਕੋਈ ਗੱਲਬਾਤ ਨਹੀਂ ਹੋਈ, ਬਸ ਉਹਨਾਂ ਨੇ ਦੁੱਖ ਦਾ ਪ੍ਰਗਟਾਵਾ ਕੀਤਾ, ਬੱਚਿਆਂ ਨੂੰ ਆਪਣੇ ਗਲੇ ਲਗਾਇਆ। ਉਹ ਕਹਿੰਦੇ ਵੀ ਤੁਸੀਂ ਹੌਸਲਾ ਰੱਖੋ, ਅਸੀਂ ਤੁਹਾਡੇ ਨਾਲ ਹੈ। ਹਾਂਜੀ।
ਜਦੋਂ ਰਾਹੁਲ ਜੀ ਸੁਰਜੀਤ ਜੀ ਨੂੰ ਮੰਡੀ 'ਚ ਮਿਲੇ ਸੀ, ਉਹ ਕੋਈ ਗੱਲ ਕੀਤੀ ਸਾਂਝੀ, ਪੁਰਾਣੀ ਗੱਲ ਜਦੋਂ ਉਦੋਂ ਕੀ ਕਿਹਾ ਸੀ?
ਹਾਂਜੀ, ਉਹਨਾਂ ਨੇ ਆ ਕੇ ਸਾਨੂੰ ਜਦੇ ਦੱਸਿਆ, ਇੰਨੇ ਖੁਸ਼ੀ ਹੋਏ, ਕਹਿੰਦੇ ਅੱਜ ਮੈਂ ਰਾਹੁਲ ਨਾਲ ਗੱਲਾਂ ਕਰਕੇ ਆਇਆ, ਦੇਖਿਓ ਤਾਂ ਸਹੀ, ਕਹਿੰਦਾ ਅਖਬਾਰਾਂ 'ਚ ਮੇਰੀਆਂ ਫੋਟੋਆਂ ਆਉਣਗੀਆਂ। ਮੈਂ ਰਾਹੁਲ ਗਾਂਧੀ ਨੂੰ ਚੱਕ ਕੇ ਮੈਂ ਗੋਦੀ ਤੇ ਬੋਰੀਆਂ ਤੇ ਚੜਾਇਆ ਤੇ ਸਾਰੀ ਉਸੇ ਟਾਈਮ ਟੀਮਾਂ ਆ ਗਈਆਂ, ਕਣਕ ਚੱਕੀ ਗਈ। ਫਿਰ ਉਹਨਾਂ ਨੇ ਇਹ ਆਪਣੀ ਫੋਟੋ ਬਣਵਾਈ।
ਤੇ ਹੁਣ ਰਾਹੁਲ ਜੀ ਨੇ ਕਿਹਾ ਕਿ ਇਸ ਮਸਲੇ ਨੂੰ ਉਹ ਉਠਾਉਣਗੇ, ਤੁਹਾਡਾ ਕਰਜ਼ਾ ਜਿਹੜਾ ਪਰਿਵਾਰ ਦਾ।
ਉਹ ਕਹਿੰਦੇ ਵੀ ਅਸੀਂ ਹੱਲ ਕਰੂ ਹਾਂਜੀ, ਉਹ ਕਹਿੰਦੇ ਵੀ ਅਸੀਂ ਹੱਲ ਕਰੂੰਗੇ, ਤੁਸੀਂ ਬੇਫਿਕਰ ਰਹੋ, ਅਸੀਂ ਤੁਹਾਡੇ ਨਾਲ ਹੈ। ਪਰ ਜੇ ਕੋਈ ਮਸਲਾ ਨਾ ਹੱਲ ਹੋਇਆ ਤਾਂ ਕਿਸਾਨ ਦੇ, ਪੰਜਾਬ ਦੇ ਕਿਸਾਨ ਇਸੀ ਹਾਲਤ ਵਿੱਚ ਆਪਣਾ ਖੁਦਕੁਸ਼ੀਆਂ ਕਰਨਗੇ, ਕਿਉਂਕਿ ਕਰਜ਼ਾ ਬਹੁਤ ਹੈ। ਬਾਦਲ ਸਰਕਾਰ ਤਾਂ ਕੋਈ ਮਾਫ ਕਰਦੀ ਨਹੀਂ ਹੈ, ਨਾ ਕੋਈ ਦੰਦੀ ਹੈ। ਹੁਣ ਪਿੱਛੇ ਰਾਹ ਦਾ, ਰੇਹ ਦਾ ਵੀ ਕਿੰਨਾ ਬੁਰਾ ਹਾਲ ਰਿਹਾ, ਲਾਈਨਾਂ ਚ ਲਾ ਕੇ ਅਸੀਂ ਰੇਹ ਲਿਆਏ ਹੈ, ਦਿਨ ਰਾਤ ਇੱਕ ਕਰਕੇ। ਖਰਾਬ ਫਸਲਾਂ ਹੋ ਗਈਆਂ, ਫਿਰ ਦੇਖੋ ਹੁਣ ਕਿੰਨੀ ਖਰਾਬ ਫਸਲ ਹੋ ਗਈ, ਉਹਦਾ ਕੋਈ ਸਾਨੂੰ ਕੋਈ ਪਟਵਾਰੀ ਨਹੀਂ ਭੇਜਿਆ ਵੀ ਕੋਈ ਸਰਕਾਰ ਵੱਲੋਂ ਆਇਆ।
ਕੋਈ ਆਇਆ ਭੋਗ ਦੇ ਉੱਤੇ, ਕੋਈ ਆਇਆ ਪੰਜਾਬ ਸਰਕਾਰ ਦੇ ਵੱਲੋਂ?
ਨਾ ਜੀ, ਕੋਈ ਨਹੀਂ ਆਇਆ। ਹੁਣ ਤੁਸੀਂ ਦੇਖ ਲਓ, ਕੋਈ ਹੈ ਪੰਜਾਬ ਸਰਕਾਰ ਦਾ ਹੁਣ?
ਤੁਹਾਨੂੰ ਲੱਗਦਾ ਸਰਕਾਰ ਦਰਦ ਨਹੀਂ ਸਮਝਦੀ ਕਿਸਾਨਾਂ ਦਾ?
ਨਾ ਜੀ, ਬਿਲਕੁਲ ਵੀ ਨਹੀਂ ਸਮਝਦੀ। ਜੇ ਸਮਝਦੇ ਫਿਰ ਉਹ ਸਾਡੇ ਕੋਲ ਆਉਂਦੇ ਨਾ, ਸਾਡਾ ਦੁੱਖ ਸਾਂਝਾ ਕਰਦੇ, ਸਾਨੂੰ ਕੁਛ ਕਹਿੰਦੇ। ਸਾਨੂੰ ਉਹ ਕਹੇ ਕਰਦੇ ਆ ਵੀ ਜੇ ਕੋਈ ਚੀਜ਼ ਨਹੀਂ ਦਿੰਦਾ, ਜੇ ਹੌਸਲਾ ਦੇ ਦੇਵੇ ਸਾਨੂੰ ਉਹੀ ਬਹੁਤ ਆ। ਸਾਨੂੰ ਇੱਕ ਗਿਰੇ ਹੋਏ ਬੰਦੇ ਨੂੰ ਖੜਾ ਕਰ ਦੇਵੇ, ਉਹੀ ਬਹੁਤ ਹੈ। ਹੁਣ ਤੁਸੀਂ ਆ ਗਏ, ਤੁਸੀਂ ਕਿਹੜੇ ਸਾਨੂੰ ਕੁਛ ਦੇ ਜਾਣਾ, ਕੋਈ ਲੈ ਜਾਣਾ ਸਾਤੋਂ? ਸਾਨੂੰ ਇਹੀ ਬਹੁਤ ਹੈ ਵੀ ਸਾਡੇ ਕੋਲ ਆ ਗਏ, ਸਾਡਾ ਦੁੱਖ ਸਾਂਝਾ ਕਰ ਗਏ। ਪਰ ਉਹਨਾਂ ਨੇ ਤਾਂ ਸਾਡੀ ਇੰਨੀ ਵੀ ਨਹੀਂ ਸੁਣੀ ਹੈਗੀ।
तो ये थे वो माता जी जो राहुल गांधी को मिले थे, जो उनके गले लगकर रोए थे कि किसान सुरजीत की खुदकुशी इसलिए हुई क्योंकि उनके ऊपर कर्ज था। सरकार वो कर्ज माफ नहीं कर रही है, ना किसानों के लिए कुछ कर रही है। फैमिली की यही डिमांड है कि पंजाब सरकार पंजाब के किसानों का कर्ज माफ करे, सेंट्रल गवर्नमेंट भी ये बात सुने। पर आने वाले दिनों में सरकार किसानों का मुद्दा सुनती है या नहीं सुनती, ये देखने लायक होगा, क्योंकि किसान लगातार डिमांड कर रहे हैं कि उनका कर्जा माफ होना चाहिए। कैमरामैन मनीष के साथ यादविंदर सिंह, A B P news, Daddu Majra.